ਮੈਨੂੰ ਤਾਂ ਐਂ ਤਾਂ ਵੀ ਇਹ ਨਾ ਸਾਰੇ ਹੀ ਲਿਖ ਲੈਣੇ, ਬਹੁਤ ਕਮੈਂਟ ਆ ਰਹੇ ਨਾ ਜੀ, ਤੁਸੀਂ ਸਾਥ ਬਹੁਤ ਦਿਆ ਬਾਈ।
ਮੈਂ ਲਿਖੇ, ਮੈਂ।
ਜਸਕਰਨ ਦੀ ਵੀ ਸਕੀਮ ਠੀਕ ਹੈ ਜੀ, ਕਹਿੰਦਾ ਪਾਣੀ ਥੱਲੇ ਨੂੰ ਚੋ ਜੂਗਾ ਨਾ, ਬੈੱਡ ਪਰ ਤਾਂ ਉੱਪਰ ਆ ਜਾਣਾ। ਤੇ ਆਪਾਂ ਤੇ ਦੁਕਾਨ ਪਰ ਤੇ ਬਹੁਤ ਤੇਜ਼ ਹਵਾ ਆ ਗਈ ਜੀ, ਹਨੇਰੀ, ਪਤਾ ਨਹੀਂ ਕਿਆ ਬਣੂ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਜਿੰਨੇ ਵੀ ਭੈਣ ਭਰਾ ਆਪਣੇ ਬਲੌਗ ਤੇ ਕਮੈਂਟ ਕਰਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ ਜੀ। ਤੇ ਐਦਾਂ ਹੀ ਸਪੋਰਟ ਕਰਦੇ ਰਹੋ ਜੀ, ਐਦਾਂ ਹੀ ਸਹਿਯੋਗ ਦਿੰਦੇ ਰਹੋ ਆਪਣੇ ਬਲੌਗ ਨੂੰ। ਜੇ ਬਲੌਗ ਵਧੀਆ ਲੱਗਦਾ ਤਾਂ ਦੱਬ ਕੇ ਸ਼ੇਅਰ ਵੀ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ ਜੀ। ਤੇ ਬਹੁਤ ਭੈਣਾਂ ਨੇ ਆਪਣੀਆਂ ਨੇ ਬਲੌਗ ਤੇ ਕਮੈਂਟ ਕਰੇ ਵੇ, ਵੀਰਾਂ ਨੇ ਵੀ, ਭਰਾਵਾਂ ਨੇ ਵੀ, ਸਾਰਿਆਂ ਨੇ। ਤੇ ਅੱਜ ਮੇਰਾ ਦਿਲ ਕਰਦਾ ਤਾ ਵੀ ਚਾਰ ਪੰਜ ਜਣਿਆਂ ਦੇ ਨਾਮ ਬੋਲ ਦਈਏ, ਕਿਉਂਕਿ ਅਸੀਂ ਆਪਣੇ ਪਿਛਲੇ ਬਲੌਗਾਂ 'ਚ ਕਹਿੰਦੇ ਰਹੇ ਹਾਂ ਵੀ ਜਿਹੜੇ ਵੀ ਆਪਣੇ ਨਾਲ ਨਵੇਂ ਸਬਸਕ੍ਰਾਈਬਰ ਜੁੜ ਰਹੇ ਜਾਂ ਆਪਣਾ ਵੀਰ ਭੈਣ ਭਰਾ ਕੋਈ ਵੀ ਕਮੈਂਟ ਕਰਦਾ, ਆਪਣਾ ਮਾੜਾ ਜਿਹਾ ਪਤਾ ਦੱਸ ਦਿਓ। ਤੇ ਬਹੁਤ ਭੈਣ ਭਰਾਵਾਂ ਨੇ ਆਪਣੇ ਬਲੌਗ ਤੇ ਕਮੈਂਟ ਵੀ ਕਰੇ ਆ ਤੇ ਪਤਾ ਵੀ ਦੱਸਿਆ ਵਾ, ਤੇ ਸਾਰੇ ਜਣੇ ਕਹਿ ਰਹੇ ਆ ਜੀ ਬਹੁਤ ਵਧੀਆ ਬਲੌਗ ਹੈ, ਪੇਂਡੂ ਕਲਚਰ ਜੇ ਵਾਲਾ, ਆਪਣਾ ਘਰ ਗ੍ਰਸਤੀ ਵਾਲਾ ਬਲੌਗ ਹੈ, ਬਹੁਤ ਵਧੀਆ ਲੱਗ ਰਿਹਾ। ਤੇ ਲਓ ਜੀ, ਹੁਣ ਆਪਾਂ ਨਾਮ ਵੀ ਬੋਲਾਂਗੇ ਪੰਜ ਚਾਰ ਜਣਿਆਂ ਦੇ। ਬਲੌਗ ਨੂੰ ਪੂਰਾ ਫੁੱਲ ਵਾਚ ਕਰਨਾ ਜੀ, ਜੇ ਵਧੀਆ ਲੱਗਿਆ ਤਾਂ ਕਮੈਂਟ ਵੀ ਕਰਿਓ। ਤੇ ਤੁਹਾਨੂੰ ਪਤਾ ਜੀ, ਅਸੀਂ ਦੋ ਕੁ ਦਿਨ ਤੇ ਬਹੁਤ ਉਲਝੇ ਵੇ ਆ ਜੀ, ਕਿਉਂਕਿ ਤੁਹਾਨੂੰ ਪਤਾ ਜਸਕਰਨ ਉਹਨਾਂ ਦੇ ਸਕੂਲ ਲੱਗ ਗਏ ਜੀ। ਸਕੂਲ ਲੱਗਣੇ ਕਰਕੇ ਨਾ ਜੀ ਵਰਦੀ ਨਹੀਂ ਮਿਲ ਰਹੀ ਤੀ। ਉੱਦਣ ਐਤਵਾਰ ਆ ਗਿਆ, ਵਰਦੀ ਮਿਲੀ ਨਹੀਂ ਜੀ, ਤੇ ਜਿਹਦੇ ਕਰਕੇ ਜੀ ਬਹੁਤ ਪ੍ਰੋਬਲਮ ਆ ਗਈ ਤੀ। ਤੇ ਕੱਲ੍ਹ ਫਿਰ 6 ਕੁ ਵਜੇ ਉਰੇ ਤੋਂ ਗਏ ਐ, 7-8 ਵੱਜ ਗਏ ਤੇ ਜੀ, ਫਿਰ ਵਰਦੀ ਲੈ ਕੇ ਆਏ। ਤੇ ਤੁਹਾਨੂੰ ਅਸੀਂ ਬਲੌਗ ਵੀ ਨਹੀਂ ਉਹ ਦੇ ਸਕਦੇ ਤੇ, ਕਿਉਂਕਿ ਹਨੇਰਾ ਵੀ ਹੋ ਗਿਆ ਤਾ। ਤੇ ਥੋੜ੍ਹੇ ਕੁ ਤੁਹਾਨੂੰ ਪਤਾ ਜੀ ਛੇਤੀ ਜੀ ਵਿੱਚ ਨਾ ਇਹੋ ਜਿਹੇ ਕੰਮ ਹੋ ਜਾਂਦੇ। ਤੇ ਹੁਣ ਤੁਹਾਨੂੰ ਜਸਕਰਨ ਨਾਲ ਵੀ ਮਿਲਾਉਂਗੇ, ਮਨਜੀਤ ਨਾਲ ਵੀ। ਵਾਅਦਾ ਕਰਿਆ ਬਾਈ ਬਲੌਗ ਦੇ ਵਿੱਚ, ਉਹ ਤੁਹਾਡੇ ਸਹਿਯੋਗ ਦੇ ਨਾਲ ਤੁਸੀਂ ਬਹੁਤ ਹਿੰਮਤ ਮਾਰੀ ਹੈ, ਆਪਣੇ ਸਬਸਕ੍ਰਾਈਬਰ 2K ਟੱਪ ਗਏ ਤੇ ਉਹਨਾਂ ਦੇ ਰਿਲੇਟਡ ਆਪਾਂ ਨੇ ਤੁਹਾਡਾ ਕਹਿਣਾ ਉਹਦੇ ਆਪਣਾ ਮਾਣ ਤਾਣ ਵੀ ਕਰਨਾ ਤਾ ਤੇ ਤੁਹਾਨੂੰ ਸਰਪ੍ਰਾਈਜ਼ ਵੀ ਦੇਣਾ ਤਾ, ਆਪਾਂ ਨੇ ਕੇਕ ਕੂਕ ਕੱਟਣਾ ਤਾ। ਤੇ ਉਹ ਅਗਲਾ ਬਲੌਗ ਆ ਰਿਹਾ ਜੀ ਤੁਹਾਡੇ ਲਈ। ਤੇ ਤੁਸੀਂ ਅੱਜ ਇਹ ਬਲੌਗ ਅਟੈਂਡ ਕਰੋ, ਜੇ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ, ਕਿਉਂਕਿ ਅੱਜ ਵੀ ਅਸੀਂ ਛੇਤੀ ਦੇ ਵਿੱਚ ਹੈ। ਜੇ ਦੇਖਿਆ ਜਾਵੇ ਨਾ, 8 ਵੱਜ ਰਹੇ ਹੈ, 8:30 ਜਸਕਰਨ ਦਾ ਸਕੂਲ ਹੈ, 8:20 ਤੇ ਮੈਂ ਨਿਕਲਣਾ ਹੈ ਤੇ ਟਾਈਮ ਰਹਿ ਗਿਆ ਆਪਣੇ ਕੋਲ 10-20 ਮਿੰਟ। ਕਿਉਂਕਿ ਦੇਖੋ ਹੁਣ ਮਨਜੀਤ ਉਹਨਾਂ ਨਾਲ ਵੀ ਗੱਲ ਕਰਾਉਣੀ ਹੈ, ਮੈਂ ਵੀ ਕਰਨੀ। ਜੇ ਮੈਂ ਕਿਤੇ ਸਟੋਰੀ ਤੋਰ ਲਈ, ਫਿਰ ਵਿੱਚ ਨੂੰ ਮਨਜੀਤ ਵੀ ਬੋਲ ਪੈਂਦੀ। ਤੇ ਮਨਜੀਤ ਦਾ ਬੋਲਣਾ ਜ਼ਿਆਦਾ ਜ਼ਰੂਰੀ ਹੈ ਜੀ, ਉਹ ਬਹੁਤ ਘੱਟ ਬੋਲਦੀ। ਬਹੁਤ ਜਣਿਆਂ ਨੇ ਸਾਨੂੰ ਕਮੈਂਟ ਵੀ ਕਰੇ ਵੀ ਮਨਜੀਤ ਠੀਕ ਬੋਲਦੀ ਹੈ, ਲੋੜ ਅਨੁਸਾਰ ਬੋਲਦੀ, ਜਿੰਨਾ ਕੁ ਬੋਲਣਾ ਚਾਹੀਦਾ ਇਹਨੂੰ। ਸਭ ਦੀ ਆਪਣੀ ਆਪਣੀ ਹੁੰਦਾ ਵੀ ਕੋਈ ਤੇਜ਼ ਬੋਲਦਾ, ਕੋਈ ਹੌਲੀ ਬੋਲਦਾ, ਕੋਈ ਜ਼ਿਆਦਾ ਬੋਲਦਾ, ਕੋਈ ਘੱਟ ਬੋਲਦਾ, ਇਹ ਤਾਂ ਹੁੰਦਾ ਹੀ ਹੈ। ਚਲੋ ਠੀਕ ਹੈ ਜੀ, ਤੇ ਬਾਕੀ ਮਨਜੀਤ ਨਾਲ ਗੱਲਬਾਤ ਕਰਾਨੇ। ਸਭ ਤੋਂ ਪਹਿਲਾਂ ਤਾਂ ਬੋਲਦੀ ਹੈ ਨਾਮ। ਹੁਣ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਚਲੋ ਠੀਕ ਹੈ ਜੀ, ਆ ਜਾਓ ਫਿਰ।
ਤੇ ਜਿਹੜੀ ਮੈਂ ਆਪਣੇ ਸਬਸਕ੍ਰਾਈਬਰਾਂ ਨੂੰ ਗੱਲ ਦੱਸ ਰਿਹਾ ਤਾਂ ਵੀ ਦੇਖੋ, ਇੱਕੋ ਦੁਕਾਨ ਹੈ ਜੀ ਕੁਰਾਲੀ 'ਚ OP garments ਦੀ, ਵੀ ਜੇ ਇੱਕ ਦੁਕਾਨ ਹੋਰ ਹੁੰਦੀ ਉਹਦੇ ਤੋਂ ਸਾਨੂੰ ਕੱਪੜਾ ਵੀ ਵਾਜਬ ਰੇਟ 'ਤੇ ਮਿਲਣਾ। ਤਾਂ ਆਹ ਦੇਖ ਲਓ ਜੀ, ਜਿੰਨੇ ਵੀ ਆਪਣੇ ਨਾਲ ਪਾਸਦੇ ਆ, ਇੱਕ ਦੁਕਾਨ ਹੋਰ ਹੈਗੀ ਹੈ ਜੀ ਔਰਨ ਦੀ, ਵਿੱਚ ਆ ਕੇ ਔਰਨ ਦੀ। ਇਹ ਦੇਖੋ ਜੀ ਸਾਹਮਣੇ ਇਹ ਹੈ ਜੀ ਇਹਨਾਂ ਦਾ ਬੋਰਡ। ਇਹ ਬਾਈ ਦਾ ਬਹੁਤ ਵਧੀਆ ਕੰਮ ਹੈ ਜੀ ਯਾਰ, ਹਰ ਇੱਕ ਵਰਦੀ ਹਰ ਇੱਕ ਸਕੂਲ ਦੀ ਮਿਲਦੀ ਹੈ ਜੀ। ਇਹ ਨੰਬਰ ਦੇਖ ਲਓ ਜੀ। ਤੇ ਹੁਣ ਥੋੜ੍ਹਾ ਕੁ ਹਨੇਰਾ ਵੀ ਹੋ ਗਿਆ, ਟਾਈਮ ਵੀ ਜ਼ਿਆਦਾ ਤੇ ਭੀੜ ਵੀ ਬਹੁਤ ਸੀ। ਤੇ ਤੁਹਾਨੂੰ ਵਰਦੀਆਂ ਬਾਰੇ ਤੇ ਬਾਕੀ ਗੱਲਬਾਤ ਅਸੀਂ ਤੁਹਾਨੂੰ ਬਾਅਦ 'ਚ ਦੱਸਾਂਗੇ ਜੀ। ਇਹ ਤੁਸੀਂ ਬੋਰਡ ਦੇਖ ਸਕਦੇ, ਨੰਬਰ ਵੀ ਐਡ ਕਰ ਲਓ। ਤੇ ਦੇਖੋ ਉਹਨਾਂ ਦੀ ਤਾਂ ਹੁਣ ਇੱਕ ਦੁਕਾਨ ਹੈ, ਵੱਡੀ ਦੁਕਾਨ, ਉਹ ਮਹਿੰਗੇ ਵੀ ਲਾਉਂਦੇ ਕੱਪੜੇ, ਵਿੱਚ ਕੁਛ ਸਕੂਲ ਦਾ ਵੀ ਹੁੰਦਾ ਗੈਲ ਲਿੰਕ। ਇਹ ਕਹਿੰਦੇ ਵੀ ਸਾਡੇ ਨਾਲ ਕੋਈ ਸਕੂਲ ਦਾ ਲਿੰਕ ਨਹੀਂ, ਅਸੀਂ ਤਾਂ ਡਾਇਰੈਕਟ ਤੁਹਾਨੂੰ ਦੇਣੀ ਹੈ। ਤੇ ਰੇਟ ਦਾ ਬਹੁਤ ਫਰਕ ਹੈ ਜੀ, ਉਹ ਦੱਸਾਂਗੇ ਤੁਹਾਨੂੰ ਬਾਅਦ 'ਚ, ਰੇਟ ਦਾ ਬਹੁਤ ਫਰਕ ਹੈ ਜੀ। ਸਵੇਰ ਦਾ ਟਾਈਮ ਹੈ ਤੇ ਤਿਆਰੀਆਂ ਚੱਲ ਰਹੀਆਂ ਸਭ।
ਮੇਰੇ ਵੱਲੋਂ ਤੁਹਾਨੂੰ ਸਭ
ਮਿਲੋ ਮੇਰੇ ਪੁੱਤ ਨੂੰ, ਦੇਖੋ ਤਾਂ ਜੀ ਇਹਦੀ
ਆ ਦੇਖੋ ਜੀ ਵਰਦੀ।
ਜਸਕਰਨ ਦੀ ਵਰਦੀ ਕਿਸ ਤਰ੍ਹਾਂ ਲੱਗੀ ਜੀ ਤੁਹਾਨੂੰ?
ਵਧੀਆ।
ਇਹ ਹੈ ਜੀ ਆਪਣਾ ਜਿਹੜੇ ਹੋਸ ਹੁੰਦੇ ਜੀ ਆਪਣੇ ਚਾਰ, ਕਿਆ ਨਾਮ ਹੈ?
ਸ਼ਿਵਾਲਿਕਾ।
ਸ਼ਿਵਾਲਿਕਾ ਹੋਸ। ਤੇ ਇਹ ਹੋਸ ਦੇ ਸੰਬੰਧਿਤ ਕਹਿਣਾ ਉਹਦੇ ਇੱਕ ਦਿਨ ਪਾਣੀ ਪੈਂਦੀ ਹੈ ਜੀ ਵਰਦੀ। ਤੇ ਅੱਜ ਪੰਗਾ ਪੈ ਗਿਆ ਜੀ ਇੱਕ ਹੋਰ, ਮਸੋਂ ਨਿਬੇੜਿਆ ਤਾ ਜੀ ਕੰਮ, ਬਹੁਤ ਔਖੀਆਂ ਵਰਦੀਆਂ ਮਿਲੀਆਂ।
ਬੂਟਾਂ।
ਤੇ ਬੂਟ ਫੇਰ ਰਹਿ ਗਏ ਛੋਟੇ, ਕਿਉਂਕਿ ਜਸਕਰਨ ਦੇ ਹਰ ਸਾਲ ਵਰਦੀ ਚੇਂਜ ਹੁੰਦੀ ਹੈ ਜੀ।
ਬੂਟ
ਕੱਦ ਕਾਠ ਵੀ ਵਧੀਆ, ਪੈਰ ਵੀ ਲੰਬੇ ਹੋਈ ਜਾਂਦੇ ਹੈਂ, ਹਰ 6 ਮਹੀਨੇ ਬਾਅਦ ਹੈਂ।
ਮੇਰੇ ਪੈਰ ਲੰਬੇ ਹਰੇਕ ਪੈਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦਾ ਜੀ, ਸਭ ਤੋਂ ਬੜੀ, ਮਿੰਟ ਰਹਿ ਗਏ 5-10, ਤੇ ਮਨਜੀਤ ਨਾਲ ਹੁਣ ਸਾਡਾ ਨਾ ਬਹੁਤ ਖੋਦਾਂ ਮਾਰਦੀਆਂ। ਤੇ ਉੱਪਰ ਤੇ ਦੂਜੀ ਗੱਲ ਇਹ ਵੀ ਹੋ ਗਈ ਵੀ ਸਕੂਲ ਦੇ ਹੋ ਗਏ ਟਾਈਮ ਚੇਂਜ। ਅੱਗੇ ਹੁੰਦਾ ਤਾਂ 9, 9:30 ਦਾ ਅਸੀਂ ਆਰਾਮ ਤੇ ਜਾਂਦੇ ਤੇ ਫਿਰ ਵੀ 9 ਵਜੇ, ਤੇ ਹੁਣ ਤਾਂ ਜੀ 8:30 ਵਜੇ ਸਕੂਲ ਦਾ ਟਾਈਮ ਹੈ ਤੇ 8 ਵਜੇ ਲੈ ਕੇ ਨਿਕਲਣਾ ਪੈਂਦਾ, 8:10 ਹੋ ਗਏ।
ਮੈਂ ਜਾਣ ਕੇ ਨਹੀਂ ਮਾਰਦੀ ਹੈ, ਮੈਨੂੰ ਵੀ ਐ ਹੁੰਦਾ ਵੀ ਬੱਚਾ ਟਾਈਮ ਸਿਰ ਪਹੁੰਚ ਜਾਵੇ।
ਇਹ ਬਿਲਕੁਲ ਰਾਈਟ ਗੱਲ ਹੈ ਮੈਡਮ ਜੀ ਤੁਹਾਡੀ ਇਹ, ਅਸੀਂ ਕਿਹੜਾ ਟੋਕਦੇ ਹਾਂ। ਇਹਦਾ ਟਿਫਨ ਟੂਫਨ ਹੋ ਗਿਆ ਰੈਡੀ?
ਇਹਦਾ ਜੀ ਹੋ ਗਿਆ, ਬਾਕੀ ਇਹਦੇ ਕੱਪੜੇ ਰਹਿ ਗਏ ਪਾਣੇ ਨੂੰ ਦੁਕਾਨ ਵਾਲੇ।
ਉਹ ਵੀ ਪਾ ਦੇ ਗੈਲੇ। ਤੇ ਤੁਹਾਨੂੰ ਦਿਖਾ ਦਈਏ, ਆ ਦੇਖੋ ਜੀ ਕਿੱਡੇ ਤਕੜੇ ਤਕੜੇ ਹਥਿਆਰ ਰੱਖੇ ਵੇ ਮਨਜੀਤ ਨੇ। ਆਹ 10 ਕਿਲੋ ਦੀ ਪ੍ਰੈਸ ਹੈ ਤੇ ਜਸਕਰਨ ਉੱਠਦਾ ਹੀ ਲੱਗ ਜਾਂਦਾ ਜੀ ਖੇਲਣ ਟਰੈਕਟਰ ਨਾਲ। ਹੈਂ ਬਾਈ?
ਟਰੈਕਟਰ ਹੋ ਗਿਆ।
ਹਾਂ।
ਹੱਦ ਮੰਨਦੀ ਹੈ।
ਹਾਂਜੀ।
ਅਸੀਂ ਚੀਜ਼ਾਂ ਲਿਆਂਦੇ ਥੱਕ ਜਾਣਾ, ਪਰ ਚੀਜ਼ਾਂ ਨੇ ਨਹੀਂ ਥੱਕਣਾ।
ਬਾਈ ਪੂਰੀਆਂ ਨਹੀਂ ਹੋਣੀਆਂ ਚੀਜ਼ਾਂ, ਕਦੇ ਵੀ ਪੂਰੀਆਂ ਨਹੀਂ ਹੁੰਦੀਆਂ ਚੀਜ਼ਾਂ, ਨਾ ਕੋਈ ਸਮਾਨ ਪੂਰਾ ਹੋਏ ਕਰਦਾ ਪੜ੍ਹਾਈ ਦਾ, ਨਾ ਬੱਚਿਆਂ ਦੀ ਯੂਨੀਫਾਰਮ। ਫਿਰ ਵੀ ਚਲੋ ਪੂਰੀਆਂ ਤਾਂ ਹੋ ਜਾਂਦੀਆਂ, ਫਿਰ ਵੀ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ। ਜਾਂ ਤਾਂ ਹੁਣ ਬੂਟਾਂ ਦਾ ਪੈ ਗਿਆ, ਚਲੋ ਬੂਟ ਵੀ ਲਿਆਉਂਗੇ।
ਉਹੀ ਆ, ਹੁਣ ਬੂਟਾਂ ਦਾ ਪੰਗਾ ਪੈ ਗਿਆ।
ਹੁਣ ਕਰੇ ਵੀ ਕਿਆ, ਤਿੰਨ ਤਿੰਨ ਜੋੜੇ ਬੂਟਾਂ ਦੇ, ਚਾਰ ਚਾਰ ਤਰ੍ਹਾਂ ਦੀਆਂ ਵਰਦੀਆਂ, ਵੀ ਹੁਣ ਕਰੇ ਕਿਆ, ਉਹ ਵੀ ਡਬਲ ਡਬਲ ਲਿਆਉਣੀਆਂ ਪੈਂਦੀਆਂ, ਹੈ ਕਿ ਨਹੀਂ? ਹੁਣ ਉੱਦਣ ਸ਼ੂ ਤਾਂ ਲਿਆਏ ਤੇ ਜੀ ਬਲੈਕ, ਤੇ ਹੁਣ ਵਾਈਟ ਦਾ ਚੱਕਰ ਪੈ ਗਿਆ।
ਛੋਟੇ
ਛੋਟੇ ਰਹਿ ਗਏ, ਚੱਲ ਕੋਈ ਨਹੀਂ।
ਜਸਕਰਨ ਕਹਿੰਦਾ ਮੈਨੂੰ ਅੰਗੂਠਾ ਇਕੱਠਾ ਕਰਨਾ ਪੈਂਦਾ ਹੈ ਕਹਿੰਦਾ।
ਅੱਛਾ ਅੰਗੂਠਾ, ਕੋਈ ਨਹੀਂ ਪੁੱਤ, ਤੂੰ ਅੰਗੂਠਾ <laughs> ਉਹ ਮੂਹਰੇ ਟਾਈਟ ਹੋ ਗਏ ਨਾ ਐਨ ਪੈਰ, ਕਿਆ ਕਰਾਂ ਮੇਰੀਓ ਭੈਣੋ।
ਦਿਖ ਰਿਹਾ। ਨਹੀਂ, ਇਹਨਾਂ ਨੂੰ ਬੰਨ੍ਹਣਾ ਇੱਕ ਜਗ੍ਹਾ।
ਬੱਚਿਆਂ ਹੈਂ, ਬੰਨ੍ਹਦੀ ਹੈ ਇਹਨਾਂ ਨੂੰ ਹੁਣ ਐਤਕੀ। ਜਸਕਰਨ, ਤੇਰੇ ਪੈਰ ਬੰਨ੍ਹ ਨਾ ਦੇਵਾਂ ਮੈਂ? ਹਾਂ। ਤੇ ਦੇਖ ਲਓ ਜੀ, ਸਵੇਰ ਦਾ ਟਾਈਮ ਹੈ, ਐ ਖਲਾਰਾ ਪਿਆ ਵਾ ਚਾਰੇ ਪਾਸੇ ਜੀ, ਤੁਸੀਂ ਕਹਿ ਨਹੀਂ ਸਕਦੇ ਜੀ, ਚਾਰੇ ਪਾਸੇ ਖਲਾਰਾ। ਉਹ ਕਾਹਤੋਂ ਤੁਹਾਨੂੰ ਪਤਾ ਜੀ, ਕਹਿਣਾ ਉਹਦੇ ਜਿਹੜੇ ਘਰਾਂ ਨਾ ਜੀ ਬੱਚੇ ਐ, ਆਪਣਾ ਬੱਚਿਆਂ ਨੂੰ ਫਿਰ ਤੁਹਾਨੂੰ ਪਤਾ ਹੈ ਬੱਚੇ ਖਲਾਰਾ ਵੀ ਜ਼ਿਆਦਾ ਪਾਉਂਦੇ ਐ ਤੇ ਜ਼ਰੂਰੀ ਹੈ ਜੀ ਬੱਚਿਆਂ ਦੇ ਨਾਲ ਹੀ ਘਰ ਚੱਲਦੇ।
ਹਜੇ ਖਲਾਰਾ ਚੱਕ ਹੋਣਾ ਹੈ ਜਾਂ ਮੈਂ ਤੁਹਾਨੂੰ ਤੋਰ ਕੇ ਫ੍ਰੀ ਹੋਊਂਗੀ, ਫਿਰ ਸਭ ਕੁਝ ਹੋਣਾ।
ਹਾਂਜੀ ਹਾਂ, ਬਸ ਬਸ। ਆਹ ਕਿਆ ਬੰਨਤੇ ਆ ਥਰਮੋਸ ਚੋਂ?
ਆਹ ਚਾਹ।
ਅੱਛਾ, ਇਹ ਸਾਡੀ ਰੋਟੀ। ਮਨਜੀਤ ਨੂੰ ਤਾਂ ਜੀ ਪੰਗੇ ਹੀ ਬਹੁਤ ਐ, ਕਿਹੜਾ ਇੱਕ ਟੀਫਨ ਤਿਆਰ ਕਰਨਾ।
ਇੱਕ ਪੰਗਾ ਤਾਂ ਮੇਰੀ ਜਾਨ ਨੂੰ ਹੈ ਹੀ ਨਹੀਂ ਵੀ ਜਿਹੜਾ ਮੈਂ ਇੱਕ ਕੰਮ ਕਰ ਲਵਾਂ।
ਹਾਂ
ਮੈਂ ਤਾਂ ਤੁਰਦੀ ਉਹ ਥੱਕ ਜਾਂਦੀ, ਕਦੇ ਉੱਧਰ ਨੂੰ, ਕਦੇ ਉੱਧਰ, ਕਦੇ ਉੱਧਰ, ਕਦੇ ਉੱਧਰ, ਕਦੇ ਉੱਥੇ, ਫਿਰ ਉੱਥੇ।
ਹਾਂ, ਟਿਊਨਿੰਗ ਤਾਂ ਐਨ ਬਣ ਗਈ, ਗੱਲ ਖਤਮ ਹੈ ਜੀ। ਤੇ ਬਾਕੀ ਮੈਂ ਤੁਹਾਨੂੰ ਐਂ ਹੀ ਨਹੀਂ ਨਾ ਹੈ ਵੀ ਚੱਲ ਜੱਸ ਕਰਨ ਨੂੰ ਇਹ ਰੈਡੀ ਕਰਨਾ ਹੈ। ਦੇਖੋ ਹੁਣ ਅਸੀਂ ਵੀ ਇਹਦੇ ਗੈਲ ਚਲੇ ਜਾਣਾ, ਅਸੀਂ ਵੀ ਦੁਕਾਨ ਤੇ ਜਾਣਾ ਹੈ। ਸਾਡੀ ਰੋਟੀ ਸਾਡਾ ਟਿਫਨ ਵੀ ਦੇਖੋ ਸਾਹਮਣੇ ਬੰਨ ਹੋ ਗਿਆ। ਤੇ ਲਓ ਜੀ, ਆਪਾਂ ਬੋਲਦੇ ਨਾਮ ਆਪਣੇ 5-7 ਸਬਸਕ੍ਰਾਈਬਰਾਂ ਦਾ ਜਿਨ੍ਹਾਂ ਨੇ ਵੀ ਕਮੈਂਟ ਕਰੇ ਵੇ। ਤੇ ਅੱਜ ਮੇਰੇ ਜੱਸ ਕਰਨਾ ਗਲ ਪੈ ਗਿਆ, ਕਿਉਂਕਿ ਬੱਚਾ ਹੈ ਜੀ, ਮਨ ਚੰਚਲ ਹੈ। ਕਹਿੰਦਾ ਪਾਪਾ ਤੂੰ ਰੋਜ਼ ਕਹਿੰਦਾ ਨਾ ਨਾਮ ਬੋਲਣੇ, ਅਗਲੇ ਬਲੌਗ ਵਿੱਚ ਨਾਮ ਬੋਲਣੇ, ਕਹਿੰਦਾ ਬੋਲਦਾ ਤਾਂ ਹੈ ਨਹੀਂ। ਅੱਜ ਇਹਨੇ ਹੀ ਲਿਖ ਕੇ ਰੱਖੇ ਵੀ 5-6 ਨਾਮ, ਦੇਖਦੇ ਕਿਹਦੇ ਕਿਹਦੇ ਨਾਮ ਆਏ ਆ ਜੀ। ਵੀ ਜੱਸ ਕਰਨਾ 5-6 ਨਾਮ ਲਿਖੇ ਵੇ, ਥੋੜੀ ਜਿਹੀ ਇੱਕ ਮਿਸਟੇਕ ਹੋ ਸਕਦੀ ਹੈ ਰਾਈਟਿੰਗ ਵਿੱਚ, ਨਹੀਂ ਤਾਂ ਅਸੀਂ ਐਨ ਸਹੀ ਬੋਲਾਂਗੇ। ਇੱਕ ਤਾਂ ਜੀ ਆਪਣੀ ਭੈਣ ਰਣਜੀਤ ਕੌਰ USA ਤੋਂ, ਵਧੀਆ ਜੀ। ਜਰੂਰ ਤੁਸੀਂ ਕਮੈਂਟ ਕਰਕੇ ਵੀ ਦੱਸਣਾ ਵੀ ਇਹਨਾਂ ਨਾਮ ਸਹੀ ਲਿਖੇ ਵੀ ਜੀ, ਜਿਹਨੇ ਕਮੈਂਟ ਕਰੇ ਵੇ, ਜਿਹਦਾ ਨਾਮ ਬੋਲਿਆ ਗਿਆ ਵੀ ਸਹੀ ਲਿਖਿਆ ਵਾ ਪਤਾ ਪੁਤਾ ਵੀ। USA ਦੇ ਭੈਣ ਕਹਿ ਰਹੀ ਵੀ ਬਹੁਤ ਵਧੀਆ ਬਲੌਗ ਹੈ ਤੇ ਵਧੀਆ ਲੱਗਦੇ। ਭੈਣ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇੱਕ ਹੈ ਜੀ ਐਮ ਨਾਂ ਤੇ ID ਹੈ ਮਣਕ ਵੀ, ਇਹ ਕਹਿ ਰਹੀ ਮੇਰੀ ਭੈਣ ਕਹਿੰਦੀ ਵੀ ਜੱਸ ਕਰਨ ਨੂੰ ਪੱਗ ਬੰਨ ਲੈਂਦੇ ਕਰੋ, ਕਹਿੰਦੀ ਵੀ ਬੱਚਿਆਂ ਨੂੰ ਸ਼ੌਂਕ ਹੁੰਦਾ। ਬਿਲਕੁਲ ਰਾਈਟ ਗੱਲ ਹੈ ਜੀ ਭੈਣ ਦੀ ਇਹ। ਕਹਿੰਦੀ ਵੀ ਇਹਨੂੰ ਰੋਕੇ ਨਾ ਕਰੋ। ਮਤਲਬ ਰੁੱਤ ਬਸੰਤ, ਇਹ ਸਾਨੂੰ ਆਪਣੇ ਸਬਸਕ੍ਰਾਈਬਰ ਨਾ ਕਰਾਲੀ ਮਿਲੇ ਤੇ ਜੀ, ਅੱਜ ਤੋਂ 2 ਦਿਨ ਪਹਿਲਾਂ ਜਦੋਂ ਅਸੀਂ ਐਤਵਾਰ ਨੂੰ ਗਏ ਤੇ 3 ਦਿਨ ਪਹਿਲਾਂ, ਤੇ ਭੈਣ ਨੇ ਕਮੈਂਟ ਵੀ ਕਰੇ ਦੋ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਚਲੋ ਠੀਕ ਹੈ ਜੀ, ਤੁਹਾਨੂੰ ਦੀਦੀ ਨਾਲ ਵੀ ਮਿਲਾਉਂਗੇ। ਠੀਕ ਹੈ ਜੀ। ਆਪਣੇ ਕਿਸੇ ਭਰਾ ਨੇ ਕਮੈਂਟ ਕਰਿਆ ਵੀ ਨੇਤਰ ਵੀਰ ਵਾਲੀ ਗੱਲ ਕਰਕੇ ਅੱਗੇ ਤੁਸੀਂ ਬੋਲੇ ਨਹੀਂ। ਇਹੀ ਗੱਲ ਚੱਲ ਰਹੀ ਸੀ ਉਸ ਟਾਈਮ ਵੀ ਸਾਨੂੰ ਸਬਸਕ੍ਰਾਈਬਰ ਮਿਲੇ ਤੇ ਉਹ ਸਬਸਕ੍ਰਾਈਬਰ ਕਹਿ ਰਹੇ ਤੇ ਆਪਣੀ ਭੈਣ ਕਹਿੰਦੀ ਵੀ ਅਸੀਂ ਨੇਤਰ ਹੁੰਦੇ, ਮਾਨਸੀ ਵੀਰ ਹੁੰਦੇ, ਜੈਸਮੀਨ ਹੁੰਦੇ ਬਲੌਗ ਦੇਖਦੇ ਆਂ ਤੇ ਤੁਹਾਡਾ ਸਾਨੂੰ ਮਿਲਿਆ ਏ 5-7 ਦਿਨ ਤੋਂ ਬਲੌਗ, ਬਹੁਤ ਵਧੀਆ ਲੱਗਿਆ ਤੇ ਅੱਜ ਮਿਲ ਵੀ ਲਏ। ਤੇ ਚਲੋ ਠੀਕ ਹੈ ਜੀ, ਆਹ ਗੱਲਬਾਤ ਤੀ, ਇਹ ਗੱਲ ਮੈਂ ਕਰਨੀ ਸੀ, ਕਿਤੇ ਵਿੱਚੋਂ ਘੱਟ ਹੋ ਗਈ। ਤੇ ਅਗਲੇ ਆ ਜੀ ਆਪਣੇ ਕੁਲਵੀਰ ਕੌਰ ਨਿਊਜ਼ੀਲੈਂਡ ਤੋਂ, ਇਹ ਵੀ ਭੈਣ ਆਪਣੀ ਬਹੁਤ ਕਮੈਂਟ ਕਰਦੀ ਹੈ, ਬਹੁਤ ਧੰਨਵਾਦ ਹੈ ਭੈਣ ਤੇਰਾ। ਇੱਕ ਹੈ ਜੀ ਮਨਜੀਤ ਕੌਰ ਲੁਧਿਆਣਾ ਨੇੜੇ ਸਾਹਨੇਵਾਲ, ਤੇ ਇਹ ਭੈਣ ਵੀ ਆਪਣੀ ਲੁਧਿਆਣੇ ਤੋਂ ਹੈ, ਨੇੜੇ ਸਾਹਨੇਵਾਲ ਕੋਈ ਪਿੰਡ ਹੋਣਾ। ਇੱਕ ਹੈ ਜੀ ਆਪਣਾ ਜਫਰ ਅਲੀ ਬਹਿਰੀਨ ਤੋਂ, ਇਹ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਤੇ ਭੈਣ ਦਾ ਵੀ, ਤੇ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਇੱਕ ਹੈ ਜੀ ਮਨਪ੍ਰੀਤ ਸਿੰਘ ਪਿੰਡ ਬੁਰਜ ਰਾਜਗੜ੍ਹ ਜ਼ਿਲ੍ਹਾ ਬਠਿੰਡੇ ਤੇ, ਇਹ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਹੁਣ ਮੈਨੂੰ ਐ ਤਾਂ ਪਤਾ ਨਹੀਂ ਵੀ ਵੀਰ ਨੇ ਕਮੈਂਟ ਕਰਿਆ ਕਿ ਭੈਣ ਨੇ, ਜਦੋਂ ID ਦੇ ਨਾਮ ਆਹੀ ਹੈ ਜੀ ਮਨਪ੍ਰੀਤ ਸਿੰਘ।
ਤੇ ਇੱਕ ਹੈ ਜੀ ਅਨਸ਼ ਰਾਜਪੂਤ ਪਠਾਨਕੋਟ ਤੋਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿੰਨਿਆਂ ਦੇ ਮੈਂ ਨਾਮ ਬੋਲੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਕਿਸੇ ਦਾ ਰਹਿ ਵੀ ਜਾਂਦਾ ਧੰਨਵਾਦ ਕਰਨਾ, ਤੇ ਤੁਸੀਂ ਗੁੱਸਾ ਨਹੀਂ ਕਰਨਾ, ਮਾਈਂਡ ਨਹੀਂ ਕਰਨਾ ਜੀ। ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਇੱਕ ਹੀ ਰਮਨ ਖਟਰਾ ਕਹਿੰਦੇ ਜੀ ਬਲੌਗ ਬਹੁਤ ਵਧੀਆ ਲੱਗ ਰਿਹਾ, ਨਾਈਸ ਬਲੌਗ ਹੈ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਆਪਣੀ ਭੈਣ ਦਾ ਵੀ। ਤੇ ਲਓ ਜੀ, ਇਹ ਤੇ ਪੰਜ ਛੇ ਨਾਮ ਜਿਹੜੇ ਜਸਕਰਨ ਅੱਜ ਲੈਟਰੀ ਵਾਂਗ ਕੱਢੇ ਐ, ਕਿਉਂਕਿ ਅੱਜ ਤੋਂ ਜਿੰਨੇ ਵੀ 10 ਬਲੌਗ ਚੱਲੇ ਤੇ ਹਰ ਇੱਕ ਬਲੌਗ ਤੇ 30 30, 40 40 ਕਮੈਂਟ ਤੇ ਲਾਈਕ ਵੀ 150 150, 200-200। ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਵਧੀਆ ਬਲੌਗ ਚੱਲ ਰਹੇ ਜੀ ਆਪਣੇ, ਤੁਸੀਂ ਬਹੁਤ ਸਹਿਯੋਗ ਦੇ ਰਹੇ, ਤੁਹਾਡਾ ਬਹੁਤ ਦਿਲੋਂ ਧੰਨਵਾਦ ਹੈ ਜੀ। ਫੇਰ ਦੇਖਦੇ ਹਾਂ ਅਗਲੇ ਬਲੌਗ ਵਿੱਚ ਵੀ ਪੰਜ ਛੇ ਨਾਮ ਫੇਰ ਇਹ ਕੱਢੂਗਾ ਤੇ ਅਸੀਂ ਨਾਮ ਬੋਲਾਂਗੇ। ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ ਨਾਮ ਬੋਲੇ ਤੇ, ਸਾਡਾ ਬਹੁਤ ਸਾਥ ਦੇ ਰਹੇ, ਬਹੁਤ ਬਹੁਤ ਧੰਨਵਾਦ ਹੈ ਜੀ। ਚਲੋ ਠੀਕ ਹੈ ਜੀ, ਹੁਣ ਗੱਲਬਾਤ ਕਰਾਉਂਦੇ ਤੁਹਾਡੀ ਮਨਜੀਤ ਉਹਨਾਂ ਨਾਲ ਤੇ ਜਸਕਰਨ ਨਾਲ। ਟਾਈਮ ਘੜੀ ਦੀਆਂ ਸੂਈਆਂ ਇਜਾਜ਼ਤ ਨਹੀਂ ਦੇ ਰਹੀਆਂ ਵੀ। ਮੇਰੀ ਉਹ ਭੈਣੋ, ਕਾਹਨੂੰ ਛੇੜਨੀ ਆ, ਕਿਉਂਕਿ ਸਵੇਰ ਦਾ ਟਾਈਮ ਹੈ, ਮੇਰੀਆਂ ਭੈਣਾਂ ਨੂੰ ਪਤਾ ਏ, ਉਹ ਵੀ ਬੱਚੇ ਤਿਆਰ ਕਰਕੇ ਭੇਜਦੀਆਂ, ਫਿਰ ਗੈਲੇ ਘਰਦਿਆਂ ਨੂੰ ਵੀ ਰੈਡੀ ਕਰਨਾ ਸਾਰਾ ਸਮਾਨ, ਬਹੁਤ ਔਖਾ ਹੋ ਜਾਂਦਾ ਜੀ ਇਕੱਲੇ ਬੰਦੇ ਲਈ ਸਵੇਰ ਦੇ ਟਾਈਮ, ਹੈ ਕਿ ਨਹੀਂ ਮਨਜੀਤ?
ਇਕੱਲੇ ਬੰਦੇ ਨੂੰ ਤਾਂ ਹੋ ਜਾਂਦਾ।
ਹਾਂ।
ਚੱਲ ਆ ਤਾਂ ਹੁਣ ਮੈਂ ਧੋ ਕੇ ਰੱਖੇ ਵੇ ਕੱਪੜੇ, ਜਿਹੜੇ ਕੱਲ੍ਹ ਧੋਏ ਆ।
ਹਾਂ। ਹਾਂ।
ਮੈਂ ਤਾਂ ਐ ਸੋਚੀ ਜਾਂਦੀ ਆ, ਅਲਮਾਰੀਆਂ ਇੰਨੀਆਂ ਹਨਾ, ਮੈਨੂੰ ਤਾਂ ਐਂ ਲੱਗਦਾ ਵੀ ਇੱਕ ਅਲਮਾਰੀ ਹੋਰ ਲਿਆਣੀ ਪੈਣੀ।
ਲੈ, ਇੱਕ ਅਲਮਾਰੀ ਹੋਰ ਆ। ਮੈਂ ਤਾਂ ਦੋਏ ਚੱਕ ਕੇ ਨਾ ਦੁਕਾਨ ਵਿੱਚ ਰੱਖਤਾ ਪਈ ਐ ਨਵੀਂ, ਆਹ ਮੰਗਾਈ ਤੀ ਇਹਨੇ ਦੀਵਾਲੀ ਨੂੰ। ਇੱਕ ਆਹ ਪਈ, ਕਹਿੰਦੀ ਜਸਕਰਨ ਨੂੰ ਲੈ ਕੇ ਆਣੀ ਕਿਤਾਬਾਂ ਵਾਸਤੇ, ਆਹ ਵੀ ਪੂਰੀ ਫੁੱਲ ਬੜੀ ਲਈ ਐ ਇਹਨੇ ਅਲਮਾਰੀ। ਆ ਇਹਦੇ 'ਚ ਵੀ ਕੱਪੜੇ ਠੁੰਨ ਤੇ ਐ ਨਾ ਪੂਰੇ ਐਨ ਭਰਤੀਆਂ ਬੱਕੋ ਬੱਕ ਹੈ। ਕੱਪੜੇ ਫੇਰ ਉਰੇ ਰੁਲਦੇ ਐ ਜੀ, ਕਿਆ ਕਰਨਾ ਫਿਰ ਇਹੋ ਜਿਹੀਆਂ ਅਲਮਾਰੀਆਂ ਨੂੰ। ਚੱਕੋ ਇਹਨੂੰ, ਚੜਾਓ ਟਰਾਲੀ ਮਾ। ਅੱਜ ਮੈਂ ਟਰਾਲੀ ਲਿਆਨਾ ਹੈ, ਟਰੈਕਟਰ ਟਰਾਲੀ ਚੜਾ ਇਹਨਾਂ ਨੂੰ ਉੱਥੇ, ਐ ਗੇਰਾ ਕੁਆੜੀਆਂ ਕੋਲ ਹੈਂ।
ਉੱਥੇ ਮੈਂ ਸੇਬ ਬੰਨ੍ਹਤੇ ਆ ਦੁਕਾਨ ਵਾਸਤੇ।
ਮੈਂ ਥੋੜ੍ਹਾ ਸੇਬ ਖਾਨਾ।
ਜਿਹੜਾ ਮਰਜ਼ੀ ਖਾਓ, ਮੈਂ ਤਾਂ ਉਹਦੇ ਵਾਸਤੇ ਬੰਨ੍ਹਿਆ।
ਅੱਛਾ, ਦੁਪਹਿਰ ਦਾ। ਇੱਕ ਹੋਰ ਵੀ ਪੰਗਾ ਹੈ ਜੀ, ਜਸਕਰਨ ਨੂੰ ਆਪਾਂ ਨੇ ਦੁਪਹਿਰੇ ਛੁੱਟੀ ਹੋਣੀ ਹੈ ਨਾ 2 ਵਜੇ, ਇਹਨੂੰ ਦੁਕਾਨ ਤੇ ਲਿਆਉਣਾ।
ਹੁਣ ਮੈਂ ਹੋਰ ਸਾਰਾ ਸਮਾਨ ਪਾਤੇ ਆ।
ਹਾਂ।
ਚੱਪਲ ਲੱਗੀ ਦੀ ਭੁੱਲਣ ਹੁਣ ਮੈਂ।
ਹਾਂ, ਦੇਖ ਲਓ ਜੀ, ਕੱਪੜੇ ਵੀ ਗੈਲ ਪਾਣੇ ਪੈਣੇ ਆ ਜੀ, ਤੇ ਦੁਪਹਿਰ ਦਾ ਲੰਚ ਜਸਕਰਨ ਦਾ ਸਾਡੇ ਕੋਲ ਜਾਣਾ ਹੈ ਨਾਲੇ, ਤੇ ਫਿਰ ਫਲ ਫਰੂਟ ਵੀ ਜਾਣਾ ਦੁਪਹਿਰ ਦਾ, ਉਹਦੀ ਗੱਲ ਹੋ ਰਹੀ ਸੀ।
ਜਿਹੜੀ ਚੱਪਲ ਉੱਥੇ ਗਿਰੀ।
ਤੇ ਉੱਥੇ ਜੀ ਮੈਂ ਇਹਦੀ ਵਰਦੀ ਵੀ ਚੇਂਜ ਕਰਨੀ ਹੈ ਜੀ, ਫਿਰ ਟਿਊਸ਼ਨ ਛੱਡਣਾ 3 ਵਜੇ, ਤਾਂ ਕਰਕੇ ਉਹ ਕੱਪੜੇ ਵੀ ਪਾਣੇ ਪੈਣੇ ਗੈਲ।
ਜਾ, ਹਜੇ ਟਾਈਮ ਹੈਗਾ, ਜਾ ਛੇਤੀ ਨਾ।
ਕਿਆ ਕਰਨਾ ਹੈ?
ਇਹਦੀ ਚੱਪਲ ਉਹ ਆਹ ਉਹਦੇ ਵਿੱਚ ਗਿਰ ਗਈ, ਜਿਹੜਾ ਕੰਧ ਨਾਲ ਸੁੱਖਾ ਜਿਹਾ।
ਅੱਛਾ, ਇਹ ਫਿਰ ਐਂ ਦੱਸ ਓਏ, ਤੂੰ ਉੱਪਰ ਚੜ੍ਹ ਕੇ ਕੋਠੇ ਪਰ ਪੌੜੀ ਪਰ ਟੱਪਦਾ ਫਿਰਦਾ ਤਾ, ਜਿਹੜੀ ਇੱਕ ਚੱਪਲ ਗਿਰ ਗਈ ਤੇ।
ਉੱਧਰ ਖੇਲਦੇ ਤੇ ਇਹ।
ਅੱਛਾ।
ਇਹ ਲੱਗਿਆ ਹੋਣਾ ਐ ਮਾਰਨ ਬਾਲ, ਉਹ ਚੱਪਲ ਖੁੱਲ ਕੇ ਵੀ ਦੂਏ ਪਾਸੇ।
ਪੈਰ ਤਾਂ ਨਹੀਂ ਗਿਰਿਆ ਤੇਰਾ ਖੁੱਲ ਕੇ ਗੈਲ? ਹੋ?
ਨਾ, ਪੈਰ ਨਹੀਂ ਗਿਰੇ।
ਪੈਰ ਨਹੀਂ ਗਿਰਿਆ? ਆ ਫੋਨ ਛੱਡ ਦੇ ਨਾਲੇ, ਫੋਨ ਨਹੀਂ ਜ਼ਿਆਦਾ ਦੇਖਣਾ।
ਜਾ ਜਲਦੀ, ਮੈਂ ਦਾਦੂ ਨੂੰ ਲੈ ਜਾਣਾ।
ਕਦੇ ਵੀ। ਹਾਂ, ਠੀਕ ਹੈ ਜੀ, ਤੇ ਹੁਣ ਮੈਂ ਜਸਕਰਨ ਨੂੰ ਲੈ ਜਾਵਾਂ ਸਕੂਲ, ਕਿਉਂਕਿ ਮਿੰਟ ਰਹਿ ਗਏ।
ਹੋ ਗਿਆ ਨਾ, ਨੰਨਾ ਲੇਟ ਕਰਾਤੇ ਆ।
ਇੰਨਾ ਲੇਟ ਕਰਾਤੇ, 6 ਮਿੰਟ ਹੋ ਗਏ।
ਇੱਕ ਮਿੰਟ।
ਹਾਂਜੀ, ਹਾਂਜੀ।
ਜੇ ਲੇਟ ਹੋ ਗਏ ਨਾ, ਤਾਂ ਫੜ ਕੇ ਖਿੱਚ ਕੇ ਅੰਦਰ ਲੈ ਕੇ ਜਾਈਂ।
ਮੈਂ ਅੰਦਰ ਹੀ ਛੱਡ ਕੇ ਆਊਂਗਾ।
ਮੈਨੂੰ ਛੱਡ ਕੇ।
ਮੈਂ ਅੰਦਰ ਛੱਡ ਕੇ ਆਊਂਗਾ, ਇਹੋ ਜਿਹੀ ਗੱਲ ਨਹੀਂ ਮਨਜੀਤ, ਤਾਂ ਕਿਆ ਹੋ ਗਿਆ, ਪੁੱਛ ਲੈ, ਅੱਗੇ ਮੈਂ ਗੈਲ ਜਾਣਾ, ਇਹ ਮੈਨੂੰ ਕਹਿ ਦਿੰਦਾ ਮੁੜ ਜਾ। ਮੈਂ ਅੰਦਰ ਲੈ ਕੇ ਜਾਊਂਗਾ, ਇਹੋ ਜਿਹੀ ਕਿਆ ਗੱਲ ਹੈ, ਹੈ ਕਿ ਨਹੀਂ ਜੀ? ਜਿਹੜੀ ਗੱਲ ਹੈ ਗੱਲ ਹੈ, ਜੇ ਲੇਟ ਹੋ ਗਿਆ ਪੁੱਤ ਮੈਂ ਛੱਡ ਕੇ ਆਊਂਗਾ।
ਅੱਜ ਹੋ ਲਈ।
ਤੇ ਨਾਲੇ ਵਰਦੀ ਬਾਰੇ ਪੁੱਛ ਆਊਂਗਾ।
ਕੱਲ੍ਹ ਨੂੰ ਨਾ।
ਹਾਂ, ਕੱਲ੍ਹ ਨੂੰ ਕੱਲ੍ਹ ਨੂੰ ਨਾ ਜੀ ਅਸੀਂ 7-8 ਵਜੇ ਲੈ ਕੇ ਨਿਕਲ ਜੇ ਕਰਨਾ ਜੀ ਉਹਨੂੰ।
8 ਵਜੇ ਨਹੀਂ, ਕੱਲ ਨੂੰ ਦੋਹਾਂ ਪਰ ਪਾਣੀ ਦੀ
ਮੰਮਾ ਝਾੜੂ ਫੇਰੂਗੀ।
ਹਾਂ, ਬਾਲਟੀ, ਹਾਂ।
ਬਾਲਟੀ ਗਿਰੂਗੀ।
ਕਿਉਂ ਕਾਤੇ ਉਹ ਕਾਤੇ ਅਸੀਂ ਲੇਟ ਉੱਠੇ ਅੱਜ, ਅਸੀਂ ਲੇਟ ਉੱਠੇ ਤੇ ਜੀ ਅੱਜ 7:30 ਵਜੇ।
ਹਾਂ,
ਮੰਜਾ ਪੈ ਜਾਊਗਾ, ਬੈੱਡ ਗਿੱਲਾ ਨਹੀਂ ਹੋਊਗਾ।
ਹਾਂ
ਕਰ ਜਿੰਨੀ ਮੇਰੇ ਸਰੀਰ ਵਿੱਚ ਤਾਕਤ ਹੁੰਦੀ ਨਾ, ਸਵੇਰੇ ਸਵੇਰੇ ਤੁਸੀਂ ਨਿਚੋੜ ਦਿੰਦੇ ਹੋ ਮੇਰੀ ਸਾਰੀ।
ਹਾਂ ਜੀ। ਉਹ ਅਸੀਂ ਕਾਹਤੇ ਨਿਚੋੜ ਦਿੰਦੇ? ਅਸੀਂ ਕਿਆ ਕੱਪੜੇ ਮੰਗ ਤੈਨੂੰ ਫੜ ਕੇ ਗੇੜੇ ਦੇ ਦਿੰਦੇ?
ਜਿੰਨਾ ਤੁਸੀਂ ਮੇਰਾ ਦਿਮਾਗ ਖਾਂਦੇ ਨਾ, ਲੜਵਾਨੇ ਆ, ਮੈਂ ਕਹਿੰਦੀ ਮੈਂ ਥੱਕ ਜਾਂਦੀ ਆ ਬੋਲ ਬੋਲ ਕੇ।
ਹੂੰ ਹੂੰ ਬੋਲ ਬੋਲ, ਤੂੰ ਦੇਖੀ ਹੁਣ ਗਿਰੇ ਨਾ ਜਾਈ ਤੂੰ, ਲੱਗਦਾ ਤੇਰੇ ਸਿਰ ਮੂੰਹ ਜੇ ਤੇ ਲੱਗਦਾ ਨਹੀਂ ਤੂੰ ਗਿਰੇ ਨਹੀਂ।
ਛੇਤੀ ਉੱਠ ਜੋ। ਹਾਂ, ਕਿਸੇ ਦਿਨ ਮੈਂ ਕਹਿਣਾ ਨਹੀਂ, ਮੈਂ ਠਾਲਣਾ ਨਹੀਂ ਹੈਗਾ ਜੀ।
ਹਾਂ ਬਸ ਤੂੰ ਪਾਣੀ ਗੇਰ ਦੀ, ਐਂ ਸਮਝ ਲੂੰਗੇ ਵੀ ਅਸੀਂ ਅੱਜ ਨਹਾ ਲਏ।
ਪਾਣੀ ਵੀ ਨਹੀਂ ਗੇਰਨਾ ਆਹ ਤਾਂ ਉੱਠ ਕੇ ਜਦ ਹੀ ਪਤਾ ਲੱਗੂਗਾ ਵੀ।
ਜੇ ਕਿਆ ਕਰੀ ਪਾਣੀ ਗੇਰ ਕੇ ਨਾ ਸਾਡੇ ਕੋਲ ਦੋ ਤਿੰਨ ਗਲਾਸ ਜਿਹੜੇ ਤਾਂ ਗੇਰਨੇ, ਤੂੰ ਸਾਨੂੰ ਤੇ ਬਾਅਦ ਨਾ ਦੋ ਗਲਾਸ ਚਾਹ ਦੇ ਦੇ ਦੀ।
ਬਾਲਟੀ।
ਅਸੀਂ ਸੋਚੂਗੇ ਵੀ ਲੈ ਵੀ ਨਹਾ ਵੀ ਲਏ, ਚਾਹ ਵੀ ਪੀ ਲਈ। ਆਪਣਾ ਬਲੌਗ ਇੱਥੇ ਤੱਕ ਤਾਂ ਜੀ, ਹੁਣ ਅਗਲੇ ਬਲੌਗ ਵਿੱਚ ਮਿਲਦੇ ਹਾਂ ਜੀ ਤੁਹਾਨੂੰ।
ਜਾਓ ਜੀ ਪਾਪਾ। ਹਾਂ, ਚੱਕ ਲੈ ਬੈਗ।
ਜੇ ਬਲੌਗ ਵਧੀਆ ਲੱਗਿਆ ਤਾਂ ਕਮੈਂਟ ਕਰ ਦਿਓ, ਤੇ ਜਿੱਦਾਂ ਦਾ ਬਲੌਗ ਤਾਂ ਅੱਜ ਸਵੇਰ ਦਾ ਮੋਰਨਿੰਗ ਟਾਈਮ ਦਾ ਤੁਹਾਨੂੰ ਦੇ ਤੇ ਜੀ। ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਬਾਏ ਬਾਏ। ਲੇਟ ਬਹੁਤ ਹੋਏ ਵੇ ਜੀ, ਘੜੀ ਦੀਆਂ ਸੂਈਆਂ ਦੇਖ ਲਓ, 8:30 ਹੋ ਚੁੱਕੇ ਐ।
ਇਹ ਆਹ ਪਿਆ ਵਾ।
ਚਲੋ ਠੀਕ ਹੈ ਜੀ, Bye bye. 11-12 ਦਾ ਟਾਈਮ ਹੈ ਜੀ, ਤੇ ਤੁਹਾਨੂੰ ਲੋਕੇਸ਼ਨ ਦਿਖਾ ਰਹੀ ਅਸੀਂ ਆਪਣੀ ਦੁਕਾਨ ਵੱਲ ਦੀ। ਬਹੁਤ ਤੇਜ਼ ਹਨੇਰੀ ਹੈ, ਉਹ ਦੇਖ ਸਕਦੇ ਤੁਸੀਂ ਦੂਰ ਦੂਰ ਤੱਕ, ਤੇ ਬੱਦਲਬਾਈ ਵੀ ਫੁੱਲ ਹੈ। ਤੇ ਇਹ ਕਿਤੇ ਥੋੜਾ ਹੋਰ ਟਾਈਮ ਦੇ ਦਿੰਦਾ ਪਰਮਾਤਮਾ, 5 ਕੁ ਦਿਨ ਦਾ, ਉਹ ਵੀ ਵਧੀਆ ਤਾਂ, ਪਰ ਕਿਆ ਕਰ ਸਕਦੇ ਜੀ, ਪਰਮਾਤਮਾ ਦੇ ਮਨ ਦੀਆਂ ਪਰਮਾਤਮਾ ਹੀ ਜਾਣੇ। ਅਸੀਂ ਤਾਂ ਅਰਦਾਸ ਬੇਨਤੀ ਓ ਕਰ ਸਕਦੇ ਹਾਂ ਕਿ ਹੇ ਪਰਮਾਤਮਾ 5 ਕੁ ਦਿਨ ਦਾ ਹੋਰ ਟਾਈਮ ਦੇ ਦਿੰਦਾ। ਲਓ ਜੀ ਦੇਖੋ, ਅੱਜ ਦਿਨ ਮੰਗਲਵਾਰ ਹੀ, ਬਹੁਤ ਤੇਜ਼ ਹਨੇਰੀ ਆਈ ਵੀ ਹਵਾ, ਬਾਕੀ ਮੀਂਹ ਦੀਆਂ ਵੀ ਤਿਆਰੀਆਂ ਇਹ ਕਣੀਆਂ ਲੱਗ ਗਈਆਂ ਗਿਰਨ। ਇਹ ਦੇਖੋ ਜੀ, ਦੇਖੋ ਜੀ, ਬਹੁਤ ਤੇਜ਼ ਹਨੇਰੀ ਆਈ ਏ। ਹੁਣੀ ਮੈਂ ਵੀ ਹੁਣੀ ਪਹੁੰਚਿਆ ਦੁਕਾਨ ਤੇ ਜੀ। ਮੈਂ ਸੋਚਿਆ 1-2 ਮਿੰਟ ਦਾ ਵਲੋਗ ਤੁਹਾਨੂੰ ਇਹ ਵੀ ਦੇ ਦਈਏ ਵੀ ਸਾਡੇ ਵੱਲ ਮੌਸਮ ਕੀ ਚੱਲ ਰਿਹਾ। ਹੁਣੇ ਹੁਣੇ ਮੌਸਮ ਦਾ ਮਿਜਾਜ ਵਿਗੜਿਆ ਜੀ। ਪਹਿਲਾਂ ਤਾਂ ਬਿਲਕੁਲ ਲਾਈਟ ਦਾ ਹੀ, ਸਵੇਰ ਦਾ ਧੁੱਪ ਤਪਦੀ ਹੈ। ਬਾਕੀ ਕਹਿ ਰਹੇ ਵੀ ਹੋਰ ਇਲਾਕਿਆਂ 'ਚ ਮੀਂਹ ਜ਼ਰੂਰ ਪੈ ਰਿਹਾ, ਤੇ ਸਾਡੇ ਵਾਲੇ 'ਚ ਵੀ ਪੈਣਾ ਸ਼ੁਰੂ ਹੋ ਗਿਆ ਮੀਂਹ ਹੈ ਜੀ। ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਤਾਂ ਵੱਢ ਹੋ ਗਈ ਜੀ ਗੱਲ। ਤੇ ਉਹ ਦੂਰ ਦੂਰ ਤੱਕ ਦੇਖੂਗੇ ਜੇ ਕਣਕਾਂ ਖੜੀਆਂ ਜੀ, ਤਕਰੀਬਨ 50% ਵੱਢ ਹੋਈਆਂ, 50 ਕੁ ਹੈ ਜੀ। ਤੇ ਬਾਕੀ ਅਸੀਂ ਤਾਂ ਅਰਦਾਸ ਕਰਦੇ ਕਿ ਪਰਮਾਤਮਾ ਦੇ ਦਿੰਦਾ 4-5 ਦਿਨ ਦਾ ਟਾਈਮ। ਚਲੋ ਬਾਕੀ ਦੇਖੋ, ਕੁਦਰਤ ਤੇ ਪਰਮਾਤਮਾ ਵੱਲੋਂ ਇਹ ਜੋ ਕੁਛ ਕਰਨਾ ਹੈ ਨਾ, ਉਹੀ ਕਰਨਾ ਹੀ ਕਰਨਾ। ਤੇ ਬਾਕੀ ਹੱਕ ਸਾਡਾ ਕਿਤੇ ਜਾਂਦਾ ਨਹੀਂ, ਤੇ ਜੋ ਪਰਮਾਤਮਾ ਇਹਦੇ ਅੱਗੇ ਕਿਹਦਾ ਜ਼ੋਰ ਹੈ ਜੀ। ਠੀਕ ਹੈ ਜੀ।